ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਨਵੇਂ ਬਲੌਗ ਦੇ ਵਿੱਚ। ਤੇ ਵੀਰੋ, ਕੱਲ ਵਾਲੀ ਵੀਡੀਓ 'ਚ ਆਪਾਂ ਨੇ ਤੁਹਾਨੂੰ ਟਰੈਕਟਰ ਦਿਖਾਏ ਸੀ, ਆਪਣੇ ਟਰੈਕਟਰ ਵਿਕੇ ਸੀ। ਅੱਜ ਸੋਨਾਲੀਕਾ ਵਾਲੇ ਵੀਰਾਂ ਨੇ ਬਾਈ ਪਾਲਟੀਆਂ ਕਰੀਆਂ, ਪੰਜ ਟਰੈਕਟਰ ਬਾਈ ਇਕੱਠੇ ਚੱਲੇ ਨੇ ਫੋਰ ਬਾਈ ਫੋਰ। ਲੋ ਜੀ ਦੇਖੋ ਬਾਈ, ਮੇਲਾ ਲੱਗਿਆ ਹੋਇਆ ਅੱਜ ਪੂਰਾ। ਠੀਕ ਹੈ ਜੀ। ਲੋ ਜੀ ਦੇਖੋ, ਤੁਹਾਨੂੰ ਪਤਾ ਜੀ ਫੋਰ ਬਾਈ ਫੋਰ ਟਰੈਕਟਰ ਤੇ ਕੰਪਨੀ ਵੱਲੋਂ ਬਾਈ ਸਕੀਮ ਚੱਲ ਰਹੀ ਹੈ ਜਿਹੜੀ, ਠੀਕ ਹੈ, ਡੀ ਆਈ ਸੱਠ, ਉਹ ਟਰੈਕਟਰ ਚੱਲੇ ਨੇ ਜੀ ਅੱਜ ਸਾਰੇ। ਤੇ ਬੰਦੇ ਵੀ ਸਾਰੇ ਜਿਹੜੇ ਲਿਆਣੇ ਵਾਲੇ ਸਾਰੇ ਆਪਣੇ ਲਿਹਾਜੀਆਂ ਵਿੱਚ, ਦੋ ਤਿੰਨ ਰਿਸ਼ਤੇਦਾਰ ਵੀ ਆਪਣੇ। ਠੀਕ ਹੈ ਜੀ। ਤੇ ਬਾਈ ਨੇ ਖੜੇ ਆ। ਹੋਰ ਬਾਈ ਕੀ ਹਾਲ ਹੈ ਜੀ?
ਹਾਂਜੀ, ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਹੈ ਜੀ?
ਕਰਤੀਆਂ ਵਧਾਈਆਂ ਅੱਜ?
ਹਾਂਜੀ ਹਾਂਜੀ, ਵਧਾਈਆਂ ਹੋ ਗਈਆਂ ਜੀ।
ਠੀਕ ਹੈ ਜੀ।
ਹਾਂਜੀ ਹਾਂਜੀ।
ਵਧਾਈਆਂ ਤਾਂ ਕਈ ਦਿਨ ਦੀ ਹੋਈਆਂ, ਟਰੈਕਟਰ ਅੱਜ ਆਏ ਆਪਣੇ ਉਸ ਅੱਜ ਪਹਿਲਾਂ ਉਹ ਨਰਾਤਾ ਸਰਾਧ ਖਤਮ ਹੋਏ ਕੱਲ।
ਟਰੈਕਟਰ ਹਾਂਜੀ ਅੱਜ ਆਏ ਜੀ। ਹਾਂਜੀ, ਪਹਿਲਾਂ ਬਣਾਤਾ ਜੀ।
ਠੀਕ ਹੈ ਜੀ, ਠੀਕ ਆ।
ਅੱਜ ਛੇ ਫੋਰ ਬਾਈ ਫੋਰ ਦੇਤੇ ਅਸੀਂ ਅੱਜ, ਦੋ ਟਰੈਕਟਰ ਹੋਰ ਦੇਤੇ ਆਪਾਂ।
ਓਕੇ ਜੀ, ਓਕੇ ਓਕੇ ਜੀ। ਖੜ ਜਾਓ, ਪਹਿਲਾਂ ਫੋਟੋ ਕਰ ਲਈਏ ਜੀ। ਤੇ ਲੋ ਜੀ, ਪਹਿਲਾਂ ਸਾਡੇ ਡੱਲੇ ਵਾਲੇ ਵੀਰਾਂ ਦੀ ਫੋਟੋ ਕਰੀਏ ਭਾਈ ਆਪਣਾ। ਠੀਕ ਹੈ ਜੀ। ਲੋ ਬਾਈ, ਮਾੜਾ ਮਾੜਾ ਟਰੈਕਟਰ ਛੱਡ ਦਿਓ। ਹਾਂ ਬਸ ਬਸ ਠੀਕ ਹੈ ਜੀ। ਬਸ ਠੀਕ ਹੈ ਭਾਈ। ਆ ਸਾਡੇ ਡੱਲੇ ਵਾਲੇ ਵੀਰਾਂ ਨੇ ਲਿਆ ਡੀਐਸ ਟਰੈਕਟਰ, ਦੱਸਣ ਦੀ ਲੋੜ ਨਹੀਂ ਬਾਈ, ਟਰੈਕਟਰ ਸਾਰੇ ਇੱਕੋ ਆ। ਠੀਕ ਹੈ ਜੀ। ਲੋ ਜੀ।
ਇੱਧਰ ਵੀ ਬਣਾ ਦਿਓ, ਕੀਰਤਪੁਰ ਸਾਹਿਬ ਵਾਲੇ ਵੀ ਆ ਗਏ, ਗੁਰੂ ਨਗਰੀ ਵਾਲੇ।
ਹਾਂਜੀ ਹਾਂਜੀ, ਠੀਕ ਹੈ ਜੀ, ਠੀਕ ਹੈ। ਤੇ ਬਾਈ ਇੰਨੇ ਟਰੈਕਟਰਾਂ ਦੇ ਵਿੱਚ ਫੋਟੋ ਦਾ ਵੀ ਨਹੀਂ ਪਤਾ ਲੱਗਦਾ ਵੀ ਕਿਹਦੇ ਕਿਹੜੇ ਨਾਲ ਖਿਚਾ ਰਿਹਾ, ਕੰਮ ਖੁੱਲ੍ਹਾ ਹੀ ਚੱਲਦਾ। ਬਾਈ ਆ ਜਾ ਇੱਧਰ ਵੀ ਖਿੱਚ ਦੋ ਬਾਈ ਨਾਲ ਦੀ। ਆ ਜਾਓ, ਆ ਜਾਓ। ਤੇ ਲੋ ਜੀ ਬਾਈ, ਆ ਸਾਡੇ ਗੋਪੀ ਵੀਰ ਨੇ ਬਾਈ। ਲੋ ਜੀ ਬਾਈ, ਮੁਬਾਰਕਾਂ ਬਹੁਤ ਬਹੁਤ। ਤੇ ਲੋ ਜੀ, ਇਹ ਸਾਡੇ ਵੀਰ ਬਾਈ ਕੀਰਤਪੁਰ ਸਾਹਿਬ ਤੋਂ ਆ ਜੀ, ਜਿਹੜੇ ਟਰੈਕਟਰ ਲੈ ਕੇ ਚੱਲੇ ਆ। ਲੋ ਜੀ, ਬਸ ਠੀਕ ਹੈ ਜੀ ਵੀਰੇ, ਮੁਬਾਰਕਾਂ ਸਾਰਿਆਂ ਨੂੰ ਬਾਈ, ਵਧਾਈਆਂ ਬਾਈ।
ਮੈਨੂੰ ਭੇਜ ਦੀ Jaggu Sahib,
ਤੇ ਲੋ ਜੀ, ਹਾਂ ਕੋਈ ਗੱਲ ਨਹੀਂ ਬਾਈ।
ਆਪਣੀ ਵੀਡੀਓ ਬਣਾਓ ਸਾਰੇ।
ਹੋਰ ਬਾਈ ਕੋਈ ਕਹਿਣਾ ਦੱਸਣਾ ਕੁਛ?
ਬਸ ਬਾਈ, ਸਾਡਾ ਫੋਰ ਬਾਈ ਫੋਰ ਸੱਠ ਟਰੈਕਟਰ ਆਇਆ ਜਿਹੜਾ, ਇਹ ਕੰਪਨੀ ਦਾ ਬਹੁਤ ਜਾਇਜ਼ ਰੇਟ ਤੇ ਹੈ।
ਠੀਕ ਹੈ ਜੀ, ਓਕੇ,
ਇਹਦੇ ਜਿਹੜੇ ਕੰਪਨੀ ਦੀ ਆਪਣਾ ਸ਼ੋਰੂਮ ਕੀਮਤ ਹੈ ਜੀ, ਉਹ ਅੱਠ ਲੱਖ ਸੱਠ ਹਜ਼ਾਰ ਰੁਪਇਆ।
ਠੀਕ ਹੈ ਜੀ। ਮਤਲਬ ਕਿ ਜਿਹੜੇ ਰੇਟ ਮਾ ਤੁਸੀਂ ਪਹਿਲਾਂ ਟੂ ਵੀਲ ਦਿੰਦੇ ਤੇ ਉਹਦਾ ਜੇ ਫੋਰ ਵੀਲ ਦੇ ਰਹੇ ਹਾਂ।
ਉਹਦੇ ਆਪਾਂ ਹੁਣ ਫੋਰ ਬਾਈ ਫੋਰ ਦਿੰਦੇ ਹਾਂ, ਫੋਰ ਬਾਈ ਫੋਰ ਦੇ ਰਹੇ ਹਾਂ ਭਾਜੀ।
ਠੀਕ ਹੈ ਜੀ, ਠੀਕ ਹੈ ਜੀ, ਓਕੇ,
ਹਾਂਜੀ ਹਾਂਜੀ, ਬਹੁਤ ਵਧੀਆ ਜੀ। ਹਾਂਜੀ, ਇਹ ਟਰੈਕਟਰ ਦੀ ਬਹੁਤ ਡਿਮਾਂਡ ਹੈ।
ਠੀਕ ਹੈ ਜੀ, ਠੀਕ ਹੈ, ਠੀਕ ਹੈ ਜੀ, ਠੀਕ ਹੈ।
ਅੱਜ ਅਸੀਂ ਸੱਤ ਅੱਠ ਟਰੈਕਟਰ ਦਿੱਤੇ ਆ। ਹਾਂਜੀ ਹਾਂਜੀ।
ਚਲੋ ਠੀਕ ਹੈ ਬਾਈ, ਮੁਬਾਰਕਾਂ ਤੁਹਾਨੂੰ ਵੀ ਬਹੁਤ ਬਹੁਤ। ਠੀਕ ਹੈ ਜੀ। ਲੋ ਭਾਈ, ਆਹ ਟਰੈਕਟਰ ਗੋਪੀ ਬਾਈ ਤੁਹਾਡਾ ਕਿਹੜਾ ਟਰੈਕਟਰ ਹੈ?
ਹੋਰ ਬਾਈ?
ਕੀ ਹਾਲ ਹੈ ਜੱਗੂ ਵੀਰ?
ਬਾਈ ਆਜੋ ਆਜੋ। ਹੋਰ ਵੀਰੇ ਠੀਕ ਹੋ? ਬਾਈ ਆਜੋ।
ਹਾਂ, ਵਧੀਆ ਵੀਰੇ, ਠੀਕ ਠਾਕ।
ਤੇ ਇਹਨਾਂ ਨੇ ਲਿਆ ਜੀ ਟਰੈਕਟਰ।
ਆ ਸਾਡੇ ਪਿੰਡ ਦੇ ਬੰਦੇ ਨੇ ਲਿਆ ਜੀ, ਬਾਈ ਨੂੰ ਮੁਬਾਰਕਾਂ ਬਹੁਤ ਬਹੁਤ।
ਓਕੇ ਜੀ, ਠੀਕ ਆ ਜੀ। ਬਾਈ ਬਹੁਤ ਦੇਰ ਤੋਂ ਪਹਿਲਾਂ ਪੁਰਾਣੇ ਟਰੈਕਟਰ ਲੈਣ ਦਾ ਮਨ ਤਾਂ, ਚਲੋ ਹੁਣ ਨਵੇਂ ਦਾ ਮਨ ਬਣ ਗਿਆ। ਚਲੋ ਵਧੀਆ ਕਰਦਾ ਮਹਾਰਾਜ, ਜੋ ਕਰਦਾ ਚੰਗੇ।
ਸਾਲ ਹੋ ਗਿਆ ਬਾਈ ਨੂੰ ਫਿਰਦੇ ਨੂੰ, ਪਰ ਪੁਰਾਣਾ ਪਸੰਦ ਨਹੀਂ ਆਇਆ ਹੈਗਾ, ਤਾਂ ਕਰਕੇ ਹੁਣ ਨਵੇਂ ਜਿਹੇ ਇੱਕ ਕਰਾਤੇ ਆਪਾਂ ਨੇ।
ਅੱਛਾ ਜੀ, ਠੀਕ ਆ ਠੀਕ ਆ ਠੀਕ ਆ ਠੀਕ ਆ।
ਸੋਨਾਲੀਕਾ ਸੋਨਾਲੀਕਾ ਜਿੰਦਾਬਾਦ ਹੋ ਗਿਆ।
ਬਾਈ ਕੋ ਪਹਿਲਾਂ ਵੀ ਸੋਨਾਲੀਕਾ ਦਾ।
ਪਹਿਲਾਂ ਵੀ ਸੋਨਾਲੀਕਾ ਚਲਾਇਆ, ਪਰ ਉਹਨੇ ਚਲਾਉਣਾ ਸੋਨਾਲੀਕਾ ਹੈ।
ਹਾਂਜੀ ਹਾਂ ਬਾਈ, ਜਿਹੜੀ ਚੀਜ਼ ਆਪਾਂ ਚਲਾਉਣੇ ਨਾ ਆਟੋਮੈਟਿਕਲੀ ਉਹ ਚੀਜ਼ ਨਾਲ ਆਪਣਾ ਮੋਹ ਜੁੜਿਆ ਵਾ ਹੁੰਦਾ, ਹਨਾ ਬਾਈ?
ਬਹੁਤ
ਹਾਂਜੀ ਹਾਂਜੀ।
ਹਾਂਜੀ ਚਲੋ ਠੀਕ ਆ ਬਾਈ, ਕੰਪਨੀ ਵੱਲੋਂ ਵੀ ਸਕੀਮ ਤੀ, ਠੀਕ ਨਹੀਂ?
ਹਾਂ ਹਾਂ ਜੀ।
ਸਕੀਮ ਵੀ ਇੱਕ ਵਧੀਆ, ਟੂ ਵੀਲ ਦੇ ਬਰਾਬਰ ਫੋਰ ਬਾਈ ਮਿਲ ਰਿਹਾ ਉਹੀ ਰੇਟ 'ਚ ਨਾ, ਤਾਂ ਕਰਕੇ ਚਾਚਾ ਕਹਿੰਦਾ ਜਾਣਾ ਹੀ ਉੱਧਰ ਨੂੰ ਫਿਰ।
ਠੀਕ ਆ, ਬਿਲਕੁਲ ਜੀ ਬਿਲਕੁਲ ਸਹੀ ਗੱਲ ਹੈ। ਠੀਕ ਆ ਠੀਕ ਆ, ਨਾ ਨਾ ਠੀਕ ਆ ਬਾਈ, ਠੀਕ ਆ। ਨਾਲੇ ਟਰੈਕਟਰ ਸਾਰੇ ਤੁਹਾਡੇ ਏਰੀਏ 'ਚ ਚੱਲੇ ਆ, ਹਨਾ ਜੀ?
ਹਾਂ, ਉੱਥੇ ਚੱਲਿਆ, ਬੇਟੇਰੀ 'ਚ ਚੱਲੇ ਆ।
ਹਾਂ, ਸਾਰੇ ਬੇਟ ਏਰੀਏ 'ਚ ਚੱਲੇ ਆ ਟਰੈਕਟਰ।
ਬੇਟੇ ਦੇ ਡੱਲਾ।
ਹਾਂ ਬਿਲਕੁਲ ਜੀ ਬਿਲਕੁਲ।
ਸਹੀ ਗੱਲ।
ਠੀਕ ਆ ਠੀਕ ਆ ਗੋਪੀ ਵੀਰੇ, ਠੀਕ ਆ। ਹੋਰ ਵੀਰੇ ਕਿਵੇਂ ਗੇਮ ਗੂਮ ਵਧੀਆ ਚੱਲਦੀ?
ਗੇਮ ਵਧੀਆ ਵੀਰੇ।
ਠੀਕ ਆ। ਤੇ ਵੀਰ ਆਪਾਂ ਤੋਂ ਤਕਰੀਬਨ ਦੋ ਸਾਲ ਹੋ ਗਏ, ਤਿੰਨ ਸਾਲ ਹੋ ਗਏ,
ਹਾਂ, ਆਪਾਂ ਨੇ ਦੋ ਹਜ਼ਾਰ ਤੇਈ ਚ ਲੱਤਾ ਤਾ ਟਰੈਕਟਰ।
ਤੇਈ ਚ ਲਿਆ ਤਾ। ਠੀਕ ਆ ਬਾਈ, ਇੰਡੋ ਫਾਰਮ ਲੈ ਗਿਆ ਤਾਂ ਬਾਈ ਕਿਵੇਂ ਰਿਸਪੌਂਸ?
ਹਾਂ,
ਠੀਕ ਆ ਠੀਕ ਆ ਬਾਈ।
ਬਹੁਤ ਵਧੀਆ ਬਾਈ, ਹਾਂ ਪੂਰਾ ਵਧੀਆ ਵੀਰੇ ਕੋਈ।
ਤੇ ਬਾਈ ਇਹਨਾਂ ਦੇ ਉਧਰ ਲਾਗਵਾਸ ਆਪਣੇ ਕਈ ਟਰੈਕਟਰ ਚੱਲਦੇ ਨੇ।
ਹਾਂ, ਨਾ ਨਾ, ਇੱਕ ਨੰਬਰ ਟਰੈਕਟਰ ਆ ਵੀਰੇ, ਕੋਈ ਸ਼ਿਕਾਇਤ ਨਹੀਂ ਹੈਗੀ ਉਹਦੀ, ਸਾਰੇ ਪਾਸੇ ਨੂੰ ਵਧੀਆ ਹੈ।
ਠੀਕ ਆ ਵੀਰੇ, ਠੀਕ ਆ ਠੀਕ ਆ ਜੀ। ਚਲੋ ਠੀਕ ਹੈ ਗੋਪੀ ਵੀਰੇ, ਧੰਨਵਾਦ ਤੁਹਾਡਾ।
ਓਕੇ ਵੀਰੇ, thank you ਵੀਰੇ।
ਓਕੇ ਜੀ। ਤੇ ਲੋ ਜੀ ਵੀਰੋ, ਆਪਣੇ ਨਾ ਸੋਨਾਲੀਕਾ ਵਾਲੇ ਵੀਰਾਂ ਕੋਲ ਇੱਕ ਟਰੈਕਟਰ ਆਇਆ ਜੀ ਅੱਜ, ਸਵਰਾਜ ਅੱਠ ਸੌ ਪਚਵੰਜਾ ਦੋ ਹਜ਼ਾਰ ਚੌਵੀ ਮਾਡਲ। ਕੰਡੀਸ਼ਨ ਚੈੱਕ ਕਰੋ, ਟਾਇਰ ਨੱਬੇ ਪੈਸੇ ਹੀ ਪਏ ਆ ਟਰੈਕਟਰ ਦੇ। ਠੀਕ ਹੈ ਜੀ। ਲੋ ਜੀ, ਕਰੋ ਜੀ ਦਰਸ਼ਨ। ਤਿੰਨ ਸਪੀਡਾਂ ਵਾਲਾ ਸਾਈਡ ਗੇਅਰ, ਠੀਕ ਹੈ ਜੀ, ਪੰਦਰਾਂ ਸਪੀਡਾਂ ਵਾਲਾ। ਟਾਇਰਾਂ ਦੀ ਕੰਡੀਸ਼ਨ ਚੈੱਕ ਕਰੋ ਬਾਈ, ਨੱਬੇ ਪੈਸੇ ਟਾਇਰ ਖੜੇ ਆ ਟਰੈਕਟਰ। ਠੀਕ ਹੈ ਜੀ। ਤੇ ਬਾਕੀ ਜੇ ਕੋਈ ਵੀਰ ਅੱਠ ਸੌ ਪਚਵੰਜਾ ਫੋਰ ਵੀ ਲੈਣ ਦਾ ਚਾਹਵਾਨ ਹੋਇਆ ਤਾਂ ਰੋਪੜੇ ਖੜਾ ਬਾਈ, ਇਹਨਾਂ ਨਾਲ ਸੰਪਰਕ ਕਰ ਸਕਦਾ। ਸਾਈਡ ਗੇਅਰ ਹੈ, ਪਿੱਛੋਂ ਚੈੱਕ ਕਰ ਲਓ ਬਾਈ। ਲੋ ਜੀ, ਜਮਾਂ ਨਵਾਂ ਟਰੈਕਟਰ ਹੈ। ਠੀਕ ਹੈ ਜੀ। ਲੋ ਜੀ, ਕਰੋ ਚੈੱਕ, ਕਿਉਂਕਿ ਬਾਈ ਇਹਨਾਂ ਦੇ ਨਵੇਂ ਟਰੈਕਟਰ ਵਧੀਆ ਵਿਕੇ ਆ ਟਰੈਕਟਰ ਸਕੀਮ ਵਿੱਚ ਤਾਂ। ਠੀਕ ਹੈ ਜੀ। ਤੇ ਬਾਕੀ ਇਹਦਾ ਰੇਟ ਵੀ ਜਮਾਂ ਜਾਇਜ਼ ਰੱਖਿਆ ਇਹਨਾਂ ਨੇ, ਅੱਠ ਲੱਖ ਵੀਹ ਹਜ਼ਾਰ ਮੁੱਲ ਰੱਖਿਆ। ਬਾਕੀ ਮੌਕੇ ਤੇ ਵਧੀਆ ਮਾਣ ਤਾਣ ਕਰ ਦੇਣਗੇ ਬਾਈ, ਜੇ ਕਿਸੇ ਵੀਰ ਨੇ ਲੈਣਾ ਹੋਇਆ। ਠੀਕ ਹੈ ਜੀ। ਲੋ ਜੀ, ਚੱਲਿਆ ਵਾ ਤਕਰੀਬਨ ਛੇ ਸੱਤ ਸੌ ਘੰਟੇ ਚੱਲਿਆ ਬਾਈ,
ਲੈ ਲਾਂਗੇ ਜਿੰਨੇ ਦਾ ਵਿਕੂ ਉਹਨੇ ਦਾ ਲੈ ਲਾਂਗੇ।
ਛੇ ਸੱਤ ਸੌ ਘੰਟਾ ਟਰੈਕਟਰ ਸਿਰਫ ਚੱਲਿਆ ਵਾ।
ਆ ਲੈ ਲਾਂਗੇ ਦਸ।
ਠੀਕ ਆ।
ਤੂੰ ਹੱਥ ਲਾ ਤੈਨੂੰ
ਤੇ ਨੰਬਰ ਵੀ ਇਹਦਾ ਸਾਡੇ ਮੈਨੂੰ ਲੱਗਦਾ ਲੋਕਲ ਹੀ ਹੋਊਗਾ, ਰੋਪੜ ਦਾ ਜਾਂ ਚਮਕੌਰ ਸਾਹਿਬ ਦਾ ਨੰਬਰ ਹੋਊਗਾ, ਕਿਉਂਕਿ ਸਾਡੇ ਲੋਕਲ ਟਰੈਕਟਰ ਘੱਟ ਹੁੰਦੇ ਨੇ ਸਾਰੇ ਇਹ। ਠੀਕ ਹੈ ਜੀ। ਸੋ ਕਿਸੇ ਵੀਰ ਨੇ ਲੈਣਾ ਹੋਇਆ, ਸਾਹਮਣੇ ਨੰਬਰ ਚੱਲਦਾ ਸਕਰੀਨ ਤੇ, ਉਹ ਕਰ ਲਿਓ ਗੱਲਬਾਤ।
ਇਹ ਸਵਾ ਅੱਠ ਮੰਗਦੇ।
ਲਓ ਜੀ, ਤੇ ਬਾਕੀ ਹੋਰ ਵੀ ਟਰੈਕਟਰ ਖੜੇ ਨੇ। ਹੋਰ ਪਲ ਬਾਈ ਠੀਕ ਹੈ ਜੀ, ਕਿਵੇਂ ਸੌਦੇ ਵਧੀਆ ਹੋ ਗਏ ਹੁਣ ਤਾਂ? ਠੀਕ ਆ। ਟਰੈਕਟਰ ਪਲ ਬਾਈ ਜਮਾ ਨਵਾਂ ਹੀ ਆ ਹਨਾ? ਠੀਕ ਆ। ਆਪਣੇ ਤਾਂ ਜਾਇਜ਼ ਜਿਹੇ ਮੁੱਲ ਮੰਗਿਆ, ਆਪਣੇ ਅੱਠ ਲੱਖ ਵੀਹ ਮੰਗਿਆ ਹਨਾ? ਬਾਕੀ ਚਲੋ ਮੌਕੇ ਤੇ ਹੋ ਜਾਂਦਾ ਵੱਧ ਘੱਟ। ਠੀਕ ਆ ਬਾਈ। ਤੇ ਹੋਰ ਵੀ ਟਰੈਕਟਰ ਖੜੇ ਨੇ ਬਾਈ ਪੁਰਾਣੇ ਸਰਾਣੇ, ਕਿਸੇ ਨੇ ਕੋਈ ਲੈਣਾ ਹੁੰਦਾ ਤਾਂ ਆ ਕੇ ਦੇਖ ਲਿਆ ਕਰੋ। ਤੇ ਉਹ ਸਾਹਮਣੇ ਨੰਬਰ ਅਠਾਨਵੇਂ ਇੱਕ ਸੌ ਅਠਵੰਜਾ ਤਰਤਾਲੀ ਛੇ ਸੌ ਅਠਾਈ ਆਹ ਨੰਬਰ ਆ ਭਾਈ ਇਹਨਾਂ ਦਾ। ਸੋ ਇਹਨਾਂ ਨਾਲ ਗੱਲਬਾਤ ਕਰ ਲਿਓ ਭਾਈ, ਠੀਕ ਆ ਜੀ। ਮੌਕੇ ਤੇ ਮਾਣ ਤਾਣ ਕੀਤਾ ਜਾਊਗਾ। ਅੱਜ ਦੀ ਵੀਡੀਓ ਵਿੱਚ ਇੰਨਾ ਹੀ। ਵੀਡੀਓ ਚੰਗੀ ਲੱਗੀ ਤਾਂ ਲਾਈਕ ਜ਼ਰੂਰ ਕਰਿਓ ਤੇ ਆਪਣੇ YouTube channel ਨੂੰ ਕਰ ਦਿਓ ਸਬਸਕ੍ਰਾਈਬ। ਮਿਲਦੇ ਹਾਂ ਹੋਰ ਨਵੇਂ ਕਿਸੇ ਬਲੌਗ। ਸਾਰੇ ਵੀਰਾਂ ਦਾ ਧੰਨਵਾਦ।